ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂ, ਉਹ ਮੈਂ ਕੋਸ਼ਿਸ਼ ਕੀਤੀ ਕਰਵਾਈਏ ਉਹਦੀ, ਮੈਂ ਪਟਵਾਰੀ ਨੂੰ ਪੁੱਛਿਆ, ਉਹਦੇ ਨਾਲ ਉਹਦੀ ਆਪਦੀ ਜਿਹੜੀ ਵਿਚਾਰੇ ਘਰ
ਬਾਰਡਰ ਏਰੀਏ ਚ ਕਾਰ ਤੋਂ ਅਗਲੇ ਬੰਨੇ ਉਵੇਂ ਸਾਨੂੰ ਪੱਕਾ ਠੇਕਾ ਦਿੱਤਾ ਜਾਵੇ ਜਿੰਨਾ ਚਿਰ ਜ਼ਮੀਨ ਨਹੀਂ ਅਕਵਾਇਰ ਕਰਦੀ ਉਹ ਸਰਕਾਰ ਆਪਣੀ ਜ਼ਮੀਨ ਅਕਵਾਇਰ ਕਰੇ, ਜਿਵੇਂ ਰੋਡਾਂ ਵਾਸਤੇ ਕੀਤੀ ਜਾਂਦੀ ਹੈ। ਔਰ ਰੋਡਾਂ ਵਾਸਤੇ ਜ਼ਮੀਨ ਜਿਵੇਂ ਅਕਵਾਇਰ ਕਰਦੀ ਹੈ ਸਰਕਾਰ ਆਪਦਾ, ਜੇ ਉਨੀ ਜ਼ਮੀਨ acquire- ਅਸੀਂ ਦੇਣ ਨੂੰ ਤਿਆਰ ਹਾਂ ਜੀ, ਸਾਨੂੰ ਪੈਸੇ ਦੇਵੇ ਕਿਸਾਨਾਂ ਨੂੰ ਔਰ ਉਹਦੀ ਚੈਨਲਾਈਜ਼ ਕਰਕੇ ਬਾਕੀ ਜ਼ਮੀਨ ਸਾਡੀ ਬਾਜੇ।
ਤੇ ਜਾਂ ਫਿਰ ਤੁਹਾਨੂੰ ਮੁਆਵਜ਼ਾ ਉਹਨਾਂ ਜਿਵੇਂ ਸਾਲਾਨਾ ਸਾਲਾਨਾ।
ਮੇਨ ਗੱਲ ਸਰ, ਜਿੱਥੇ ਪ੍ਰਧਾਨ ਸਾਹਿਬ ਦਾ ਮਤਲਬ ਜੋ ਫੈਸਲਾ ਨਾ, ਇਹ ਕਹਿੰਦੇ ਕਿ ਜੋ ਦਰਿਆ ਜਿੱਥੇ ਚੱਲ ਰਿਹਾ ਨਾ।
You give this memorandum duly recommended either verbally or in writing to that honorable S D Saab that these people really suffer, actually suffer. I recommend, I request that actually demand may be fulfilled immediately. This is the good of Sardar Jasbir Singh as intimation of the House of Agriculture. We will appreciate, we will highlight this matter. Thanks for good
ਬਹੁਤ ਬਹੁਤ ਧੰਨਵਾਦ, ਬੜਾ ਚੰਗਾ ਲੱਗਿਆ ਤੁਸੀਂ ਪੜ੍ਹੇ ਲਿਖੇ, ਵਧੀਆ ਪੜ੍ਹੇ ਲਿਖੇ ਹੋ ਸਾਡੇ ਨਾਲ। ਬੜਾ ਚੰਗਾ ਲੱਗਿਆ, ਬੜੇ ਵਧੀਆ।
ਪੜ੍ਹ ਵੀ ਹੈਗੇ ਆ, ਪੜ੍ਹੇ ਲਿਖੇ।
ਸਾਰੇ ਸਰਕਾਰੀ ਹੋ ਗਏ, ਕਈ ਪੜ੍ਹੇ ਨਹੀਂ ਹੁੰਦੇ, ਉਹਨਾਂ ਕੋਲ ਠੀਕ ਹੈ, ਕਈ ਪੜ੍ਹੇ।
ਨਹੀਂ, ਕੋਈ ਨਹੀਂ।
ਜਸਵੀਰ ਸਿੰਘ ਤੇਰੀ ਸੋਚ ਤੇ ਹੜ ਪੀੜਤ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੜ ਪੀੜਤ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਟੂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਟੂ ਟੋਲਾ ਹਾਏ ਹਾਏ, ਲੋਟੂ ਟੋਲਾ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ,
ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਲਾਲਜੀਤ ਭੁੱਲਰ ਨੂੰ ਰੱਜ ਕੇ ਪਿੱਟੋ, ਹਾਏ ਹਾਏ,
ਹਾਏ ਹਾਏ ਹਾਏ।
ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਮੁਆਵਜ਼ਾ ਖਾਣ ਵਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਹਾਏ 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 ਹਾਏ।
ਪ੍ਰਧਾਨ ਜੀ ਆਪਣਾ?
ਜਸਬੀਰ ਸਿੰਘ, ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕੀ ਕਹਿਣਾ ਚਾਹੋਗੇ ਅੱਜ ਦਾ ਟਰੈਕਟਰ ਮਾਰਚ ਕੱਢਿਆ ਗਿਆ ਤੁਹਾਡਾ?
ਇਹ ਛੱਬੀ ਜਨਵਰੀ ਤੇ ਜਿਹੜਾ ਸਾਡਾ ਸੰਯੁਕਤ ਮੋਰਚੇ ਵੱਲੋਂ ਐਲਾਨ ਸੀਗਾ, ਉਹਦੇ ਤਹਿਤ ਅੱਜ ਰੋਸ ਮਾਰਚ ਜਿਹੜਾ ਟਰੈਕਟਰਾਂ ਦਾ ਕੱਢਿਆ ਗਿਆ ਜੀ ਹੜ੍ਹ ਪੀੜਤ ਕਿਸਾਨਾਂ ਵੱਲੋਂ।
ਕਿਹੜੀ ਕਿਹੜੀ ਜਗ੍ਹਾ ਤੋਂ ਹੋਏ, ਕਿੱਥੇ ਸਮਾਪਤ ਹੋਇਆ ਇਹ?
ਸਾਡਾ ਇਹ ਬੰਗਾਲੀ ਵਾਲੇ ਪੁਲ ਤੋਂ ਲੈ ਕੇ ਮਖੂ ਅ, ਥਾਣੇ ਤੱਕ ਅਸੀਂ ਮੰਗ ਪੱਤਰ ਦਿੱਤਾ ਜਿਹੜਾ ਔਰ ਪ੍ਰਦਰਸ਼ਨ ਕੀਤਾ ਗਿਆ ਏ ਤੇ ਸਾਡੀਆਂ ਵਾਜਬ ਮੰਗਾਂ ਨੇ ਜਿਹੜੀਆਂ ਹੜ੍ਹ ਪੀੜਤ ਕਿਸਾਨਾਂ ਦੀਆਂ, ਔਰ ਪਿਛਲੇ ਲੰਮੇ ਸਮੇਂ ਤੋਂ ਜੋ ਕਿਸਾਨ ਨੇ ਜੇ ਪਾਣੀ ਦੀ ਪੀੜ ਨਾਲ ਮਰ ਰਹੇ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਧੁੱਸੀ ਬੰਨਾਂ ਦੇ ਅੰਦਰ ਆ ਗਈਆਂ ਨੇ ਔਰ ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਔਰ ਸਰਕਾਰਾਂ ਵੱਲੋਂ ਔਰ ਬਾਹਰ ਬੈਠੇ ਲੋਕਾਂ ਵੱਲੋਂ ਭੰਡੀ ਪ੍ਰਚਾਰ ਕੀਤਾ ਗਿਆ ਵੀ ਇਹ ਲੋਕ ਅ, ਦਰਿਆ ਦੀ ਜ਼ਮੀਨ ਬੀਜਦੇ ਨੇ। ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਅ, ਸਾਰੇ ਪੰਜਾਬ ਦੇ ਔਰ ਜਿੰਨੇ ਵੀ ਅ, ਦੇਸ਼ ਵਿਦੇਸ਼ ਵਿੱਚ ਬੈਠੇ ਨੇ ਪੰਜਾਬੀ, ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਕਿਸਾਨ ਨੇ, ਇਹ ਦੂਜਿਆਂ ਕਿਸਾਨਾਂ ਵਾਂਗ ਮਾਲਕ ਨੇ ਔਰ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਵਾਹੁੰਦੇ, ਨਾ ਕਿ ਦਰਿਆ ਦੀਆਂ ਜ਼ਮੀਨਾਂ ਵਾਹੁੰਦੇ ਨੇ।
ਕਿੰਨਾ ਕੁ ਸਹਿਯੋਗ ਮਿਲਿਆ ਤੁਹਾਨੂੰ ਮਤਲਬ?
ਅੱਜ ਬਹੁਤ ਵੱਡਾ ਸਹਿਯੋਗ ਜਿਹੜਾ ਦਿੱਤਾ ਹੜ੍ਹ ਪੀੜਤ ਕਿਸਾਨਾਂ ਨੇ, ਇੰਨਾ ਵੱਡਾ ਸਹਿਯੋਗ ਮੈਂ ਦੱਸ ਨਹੀਂ ਸਕਦਾ।
ਕਿੰਨੇ ਕੁ ਟਰੈਕਟਰਾਂ ਨੇ?
ਸਭ ਤੋਂ ਵੱਡੀ ਤਾਦਾਦ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਆ ਸਾਡੇ ਹੜ੍ਹ ਪੀੜਤਾਂ ਵੱਲੋਂ ਕੀਤਾ ਗਿਆ ਔਰ ਮੈਂ ਧੰਨਵਾਦ ਕਰਦਾ ਜਿਹੜੇ ਕਿਸਾਨ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਏ ਨੇ, ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਉਹਨਾਂ ਆਪਣੀ ਆਵਾਜ਼ ਉਠਾਈ ਅੱਜ। ਤੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜੋ ਪਿਛਲੇ ਲੰਮੇ ਸਮੇਂ ਤੋਂ ਇਹ ਹੜ੍ਹ ਪੀੜਤ ਕਿਸਾਨ ਮੁਆਵਜ਼ੇ ਸੰਬੰਧੀ ਪੰਜਾਬ ਸਰਕਾਰ ਨੂੰ ਕਈ ਵਾਰ ਅ, ਆਪਣੀਆਂ ਮੁਸ਼ਕਲਾਂ ਦੱਸ ਚੁੱਕੇ, ਪਰ ਕੋਈ ਸੁਣਵਾਈ ਨਹੀਂ ਹੋਈ। ਜਿਵੇਂ ਪਹਿਲਾਂ ਦੀ ਤਰ੍ਹਾਂ ਪੈਸੇ ਮਿਲਦੇ ਸੀ ਕਿਸਾਨਾਂ ਨੂੰ ਬਾਰਾਂ ਹਜ਼ਾਰ ਪ੍ਰਤੀ ਏਕੜ, ਸਾਰੀਆਂ ਸਰਕਾਰਾਂ ਦਿੰਦੀਆਂ ਰਹੀਆਂ, ਪਰ ਆ ਪਹਿਲੀ ਵਾਰ ਹੋਇਆ ਹੜ੍ਹ ਪੀੜਤਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਦਿੱਤਾ ਹੋਇਆ ਮੁਆਵਜ਼ਾ ਜਿਹੜਾ ਸੈਂਟਰ ਵੱਲੋਂ, ਉਹ ਵੀ ਨਹੀਂ ਦਿੱਤਾ ਗਿਆ। ਸੋ ਜਿੱਥੇ ਤੇ ਕਿਤੇ ਬੱਕਰੀ ਦੇ ਪੈਸੇ ਕਹਿੰਦਾ ਸੀ, ਮੁਰਗੀ ਦੇ ਪੈਸੇ ਕਹਿੰਦਾ ਸੀ, ਉਹ ਜੋ ਬੋਲਿਆ ਸੀ ਉਹ ਸੱਚ ਸੀ, ਕਿਉਂਕਿ ਜਿਹੜਾ ਇੱਕ ਚੀਫ ਸੈਕਟਰੀ ਇੰਡੀਅਨ ਵੱਲੋਂ ਇੱਕ ਲੈਟਰ ਕੱਢੀ ਜਾਂਦੀ ਆ ਜਿਹਦੇ ਤਹਿਤ ਹੜ੍ਹ ਪੀੜਤਾਂ ਨੂੰ ਦਿੱਤਾ ਜਾਣਾ ਸੀ, ਮੁਰਗੀ ਦਾ ਮੁਆਵਜ਼ਾ ਵੀ ਦਿੱਤਾ ਜਾਣਾ ਸੀ, ਬੱਕਰੀ ਦਾ ਵੀ ਦਿੱਤਾ ਜਾਣਾ ਸੀ, ਭੇਡ ਦਾ ਵੀ ਦਿੱਤਾ ਜਾਣਾ ਸੀ, ਮੱਝਾਂ ਦਾ ਦਿੱਤਾ ਜਾਣਾ ਸੀ, ਮਕਾਨਾਂ ਦਾ, ਬੋਰਾਂ ਦਾ, ਫਸਲਾਂ ਦਾ, ਜ਼ਮੀਨਾਂ ਦਾ, ਸਿਲਟ ਦਾ। ਪਰ ਅਫਸੋਸ, ਇਹ ਡਰਾਮੇਬਾਜ਼ ਮੁੱਖ ਮੰਤਰੀ ਨੇ ਝੂਠ ਬੋਲਣ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ, ਸਿਰਫ ਝੂਠ ਬੋਲਿਆ ਔਰ ਸਾਡੇ ਬਣਦੇ ਮੁਆਵਜ਼ੇ ਵਿੱਚੋਂ ਜਿਹੜਾ ਪੈਸਾ ਅੱਜ ਤੱਕ ਜਾਰੀ ਨਹੀਂ ਕੀਤਾ। ਔਰ ਬੜੀ ਅਣਗਹਿਲੀ ਦੀ ਗੱਲ ਆ ਵੀ ਹਜ਼ਾਰਾਂ ਏਕੜ 'ਚ ਸਿਲਟ ਪਈ, ਔਰ ਜਿਹਦੇ ਪੈਸੇ ਵਾਪਸ ਕੀਤੇ ਗਏ ਸੈਂਟਰ ਗਵਰਨਮੈਂਟ ਨੂੰ, ਸਾਨੂੰ ਵੰਡਣ ਦੀ ਬਜਾਏ ਪਤਾ ਨਹੀਂ ਕੀ ਜਿਹੜਾ ਹੜ੍ਹ ਪੀੜਤਾਂ ਨਾਲ ਇਹਨਾਂ ਦਾ ਵਿਰੋਧ ਸੀ, ਮੈਨੂੰ ਤਾਂ ਕੋਈ ਸਮਝ ਨਹੀਂ ਆਈ। ਅਸੀਂ ਹੁਣ ਕਈ ਵਾਰ ਦੱਸਣਾ ਵੀ ਚਾਹਿਆ ਪਰ ਕਿਸੇ ਸੁਣਵਾਈ ਨਹੀਂ ਕੀਤੀ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਸਾਡੇ ਕਿਸਾਨ ਜਿਹੜਾ ਫਰਵਰੀ ਦੀ ਪੱਚੀ ਤਰੀਕ ਨੂੰ ਜੋ ਈਟੀਓ ਮੁੱਖ ਹੈਗਾ ਇਹਨਾਂ ਦਾ ਹਰਭਜਨ ਸਿੰਘ ਈਟੀਓ, ਉਹਦੇ ਅ, ਅਸੀਂ ਕੋਠੀ ਦਾ ਘਿਰਾਓ ਕਰਾਂਗੇ ਔਰ ਓਨਾ ਚਿਰ ਕਰਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਮੈਂ ਸਾਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਆਉਣ ਵਾਲੇ ਪੱਚੀ ਫਰਵਰੀ ਦਾ ਵੱਧ ਤੋਂ ਵੱਧ ਜਿਹੜਾ ਆਪਾਂ ਤਿਆਰੀ ਕਰੀਏ, ਤਾਂ ਜੋ ਇਹ ਨਿਕੰਮੀ ਸਰਕਾਰ ਨੂੰ ਆਪਾਂ ਦੱਸ ਸਕੀਏ ਕਿ ਹੜ੍ਹ ਪੀੜਤਾਂ ਦਾ ਪੈਸਾ ਕਿਵੇਂ ਮਾਰਿਆ ਜਾਂਦਾ।
ਮੇਰਾ ਨਾਮ ਜੀ ਸਰਦਾਰ ਸ਼ਮਸ਼ੇਰ ਸਿੰਘ, ਪਿੰਡ ਰਾਮ ਸਿੰਘ ਵਾਲਾ, ਸੂਬਾ ਸਕੱਤਰ ਜੀ। ਕਹਿਣਾ ਜੀ, ਇਹ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ, ਸੁੱਤੀ ਜੁਗ ਸਰਕਾਰ ਆ, ਗੂੰਗੀ ਬੋਲੀ। ਇਹ ਮਾਰਚ ਜਿਹੜਾ ਕੀਤਾ ਟਰੈਕਟਰਾਂ ਦਾ ਕਾਫਲਾ ਇਹ ਕੀਤਾ ਜੀ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਬੜੀ ਵਾਰਾਂ ਟਾਈਮ ਲਿਆ, ਕਟਾਰੀਏ ਨਾਲ ਬਹੁਤ ਚਿਰ ਮੀਟਿੰਗਾਂ ਹੋਈਆਂ, ਕਟਾਰੀਏ ਨੇ ਬਹੁਤ ਲਾਰੇ ਲਾਏ ਵੀ ਮੁੱਖ ਮੰਤਰੀ ਸਾਹਿਬ ਨਾਲ ਮੈਂ ਤੁਹਾਡੀ ਮੀਟਿੰਗ ਕਰਾਉਂਗਾ। ਅਸੀਂ ਚਾਹੁੰਦੇ ਹਾਂ ਵੀ ਸਾਡੀ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੋਵੇ। ਇੱਕ ਆ ਜਿਹੜੇ ਦਰਿਆ ਦੇ ਫੈਸਲੇ ਆ, ਇਹ ਸਾਰੇ ਮੁੱਖ ਮੰਤਰੀ ਸਾਹਿਬ ਨੂੰ ਦੱਸੇ ਜਾਣ। ਜਿਹੜੇ ਆਂਹਦੇ ਆ ਵੀ ਇਹ ਦਰਿਆ ਦੀ ਜ਼ਮੀਨ ਆ, ਇਹਦੇ ਵਿੱਚ ਸੌ ਕਿੱਲੇ ਦੇ ਮਗਰ ਕੋਈ ਪੰਜ ਕਿੱਲੇ ਭਾਵੇਂ ਸ਼ਾਮਲਾਟ ਹੋਵੇ, ਸਾਰੀ ਰਜਿਸਟਰੀ ਵਾਲੀ ਜ਼ਮੀਨ ਆ, ਮਾਲਕ ਆ ਲੋਕ ਜੱਦੀ ਪੁਰਖੀ। ਤੇ ਉਹਦੇ ਸਬੰਧ ਚ ਅਸੀਂ ਆਹਨੇ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਈ ਜਾਵੇ ਤੇ ਅਸੀਂ ਮੁੱਖ ਮੰਤਰੀ ਨਾਲ ਬਹਿ ਕੇ ਸਾਰਾ ਦੱਸੀਏ ਵੀ ਜਿਹੜਾ ਇੱਕ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਸੌ ਘਰ ਦੇ ਪਿੱਛੇ ਤੀਹ ਘਰਾਂ ਨੂੰ ਮੁਆਵਜ਼ਾ ਮੇਰੇ ਪਿੰਡ 'ਚ ਨਹੀਂ ਮਿਲਿਆ, ਪਿੰਡ ਰਾਮ ਸਿੰਘ ਵਾਲੇ 'ਚ। ਬਹੁਤ ਮੀਟਿੰਗਾਂ ਡੀਸੀ ਸਾਹਿਬ ਨਾਲ ਕੀਤੀਆਂ, ਲਾਲਜੀਤ ਭੁੱਲਰ ਨਾਲ ਮੀਟਿੰਗਾਂ ਕੀਤੀਆਂ ਤੇ ਕੋਈ ਹੱਲ ਨਹੀਂ ਉਹਦਾ ਹੋਇਆ। ਤੇ ਅੱਗੇ ਵਾਸਤੇ ਹੁਣ ਜਿਹੜਾ ਪ੍ਰਧਾਨ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਵੱਧ ਤੋਂ ਵੱਧ ਕਰਾਂਗੇ ਘਿਰਾਓ। ਭਜਨ ਸਿੰਘ ਈਟੀਓ ਦਾ ਜਿਹੜੀਆਂ ਮੋਟਰਾਂ ਵਿੱਚ ਡਿੱਗੀਆਂ ਆ, ਉਹਨਾਂ ਦੇ ਖੰਭੇ ਡਿੱਗੇ ਆ, ਉਹਨਾਂ ਤੋਂ ਜਿਹੜਾ ਇੱਕ ਇੱਥੇ ਐਸਡੀਐਮ ਲਾਇਆ, ਉਹ ਕੋਈ ਵੀ ਚੀਜ਼ ਦੇਣ ਤੋਂ ਨਕਾਰੀ ਕਰਦਾ, ਤਾਰਾਂ ਤੂਰਾਂ, ਉਹ ਸਾਰਾ ਇਹਦਾ ਘਿਰਾਓ ਕਰਕੇ ਭਜਨ ਸਿੰਘ ਈਟੀਓ ਦਾ ਤੇ ਇਹ ਦੱਸਾਂਗੇ ਉਹਨਾਂ ਨੂੰ ਵੀ ਆਹ ਕਿਸਾਨਾਂ ਦੇ ਬੋਰ ਖਰਾਬ ਹੋਏ ਆ, ਖੰਭੇ ਡਿੱਗੇ ਆ, ਤਾਰਾਂ ਦੇਣ ਵਾਲੀਆਂ, ਤੇ ਸਾਰੀਆਂ ਕਿਸਾਨਾਂ ਨੂੰ ਦਵਾ ਕੇ ਫੇਰ ਉੱਠਾਂਗੇ। ਅੱਗੇ ਵਾਸਤੇ ਹੋਰ ਵੀ ਵੱਧ ਤੋਂ ਵੱਧ ਘਿਰਾਓ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੱਜਵਿੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਤਰਨਤਾਰਨ।
ਤੇ ਅੱਜ ਛੱਬੀ ਜਨਵਰੀ ਗਣਤੰਤਰ ਦਾ ਦਿਵਸ ਵਾਲੇ ਦਿਨ ਜਿਹੜਾ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਟਰੈਕਟਰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜਾ ਖਨੌਰੀ ਧਰਨੇ ਲੱਗੇ ਹੋਏ ਨੇ, ਸਰਦਾਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਸਾਡੇ ਕਿਸਾਨ ਜਿਹੜੇ ਇੱਕ ਸੌ ਗਿਆਰਾਂ ਉਹ ਵੀ ਮਰਨ ਵਰਤ ਤੇ ਬੈਠੇ ਸੀ। ਸਰਕਾਰ ਨਾਲ ਕੁਝ ਸਮਝੌਤਾ, ਪਰ ਦੋਵਾਂ ਫੋਰਮਾਂ ਵੱਲੋਂ ਜੋ ਸਾਨੂੰ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਦਾਰ ਜਸਵੀਰ ਸਿੰਘ ਨੂੰ ਕਾਲ ਆਈ ਕਿ ਦੋਵਾਂ ਫੋਰਮਾਂ ਵੱਲੋਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾਣਾ, ਅਸੀਂ ਉਸ ਸਬੰਧ ਦੇ ਵਿੱਚ ਅੱਜ ਨਗਰ ਸਭਰਾ ਤੋਂ ਵੱਡੇ ਕਾਫਲੇ ਲੈ ਕੇ ਹਰੀਕੇ ਨੂੰ ਬੰਗਾਲੇ ਦੇ ਪੁਲ ਨੂੰ ਰਵਾਨਾ ਹੋਣਾ ਜੀ। ਨਾਲ ਰਾਮਸਵਾਲ ਤੋਂ ਸੰਗਤ ਆਈ ਆ ਟਰੈਕਟਰ ਲੈ ਕੇ, ਕੋਟ ਬੁੱਢੇ ਤੋਂ, ਭੂਰੇ ਠਾੜ ਤੋਂ ਕਾਫੀ ਟਰੈਕਟਰ ਇੱਥੇ ਇਕੱਠੇ ਹੋਏ ਜੀ ਬਾਬਾ ਵੀਰ ਸਿੰਘ ਦੇ ਗੁਰਦੁਆਰੇ। ਔਰ ਸਾਡਾ ਵੱਡਾ ਕਾਫਲਾ ਜਿਹੜਾ ਹੈ ਅੱਜ ਸਭਰਾ ਗੁਰਦੁਆਰੇ ਤੋਂ ਹਰੀਕੇ ਬੰਗਾਲੇ ਵਾਲੇ ਪੁਲ ਤੇ ਜਾਊਗਾ ਜੀ।
ਬਿਲਕੁਲ, ਤਾਂ ਜਿੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਤਰੇਹਠਵਾਂ ਦਿਨ ਹੋ ਗਿਆ ਮਰਨ ਵਰਤ ਨੂੰ ਲੈ ਕੇ, ਤਾਂ ਉੱਥੇ ਚੌਦਾਂ ਤਰੀਕ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਚੌਦਾਂ ਫਰਵਰੀ ਨੂੰ ਕੋਈ ਮੀਟਿੰਗ ਬੁਲਾਈ ਗਈ ਹੈ, ਤਾਂ ਕੀ ਕਹਿਣਾ ਹੈ?
ਵੇਖੋ ਜੀ, ਜਿਵੇਂ ਉਹਨਾਂ ਸਾਡੇ ਆਗੂਆਂ ਨੇ ਮੰਨ ਲਓ ਵਧੀਆ ਤਰੀਕੇ ਨਾਲ ਫੈਸਲਾ ਕੀਤਾ ਵਾ, ਸਰਕਾਰ ਨੇ ਜਿਹੜਾ ਚੌਦਾਂ ਤਰੀਕ ਰੱਖੀ ਆ, ਵੈਸੇ ਤਾਂ ਹੈ ਤਾਂ ਬਹੁਤ ਲੰਮੀ ਰੱਖੀ ਗਈ ਆ। ਬਾਕੀ ਜੋ ਸਾਡੇ ਆਗੂਆਂ ਦਾ ਹੋਊਗਾ ਅਗਲਾ ਸੰਦੇਸ਼ ਅਸੀਂ ਉਹ ਮੰਨਾਂਗੇ, ਬਾਕੀ ਜੋ ਸਰਕਾਰ ਦੇ ਵਾਸਤੇ ਆ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗਿਆਨ ਸਿੰਘ ਕੋਟ ਬੁੱਢਾ, ਇਹ ਹੜ੍ਹ ਪੀੜਤ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਸਕੱਤਰ ਹਾਂ। ਅੱਜ ਸਾਨੂੰ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ ਸਾਹਿਬ ਨੇ ਇੱਕ ਕਾਲ ਦਿੱਤੀ ਸੀ, ਖਨੌਰੀ ਬਾਰਡਰ ਤੇ ਜਿਹੜਾ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਦੇ, ਉਹਨਾਂ ਦੀ ਫੇਵਰ ਵਿੱਚ ਅੱਜ ਟਰੈਕਟਰ ਮਾਰਚ ਆ। ਦੇਖੋ, ਗੱਲ ਬੜੀ ਸਪਸ਼ਟ ਆ ਵੀ ਛੱਬੀ ਜਨਵਰੀ ਆ, ਰਿਪਬਲਿਕ ਡੇ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਜ਼ਿਲ੍ਹਾ ਪ੍ਰਬੰਧਕਾਂ ਨੂੰ, ਸੀਐਮ ਸਾਹਿਬ, ਡੀਐਮ ਸਾਹਿਬ, ਵਟਸਐਵਰ ਜਿਹਨੇ, ਉਹਨਾਂ ਨੂੰ ਵਧਾਈ ਦੇਣਾ। ਪਰ ਬੇਨਤੀ ਇਸ ਤਰ੍ਹਾਂ ਵਾ, ਸਾਡਾ ਜੀ ਨਹੀਂ ਕਰਦਾ ਕਿ ਅਸੀਂ ਇਸ ਸ਼ੁ- ਇੰਨੇ ਵੱਡੇ ਸ਼ੁਭ ਦਿਹਾੜੇ ਤੇ ਮਾਰਚ ਕਰੀਏ। ਇਹ ਸਾਨੂੰ ਤਕਲੀਫ ਆ, ਸਾਡੀ ਸੁਣਵਾਈ ਨਹੀਂ ਹੋਈ। ਖਾਸ ਕਰਕੇ ਜਿਹੜੀ ਸਾਡੀ ਹੜ੍ਹਬੰਦੀ ਜਥੇਬੰਦੀ ਆ, ਸਾਡਾ ਬੜਾ ਨੁਕਸਾਨ ਹੋਇਆ। ਸਾਡੀਆਂ ਪੈਲੀਆਂ ਹਰ ਵਾਰੀ ਦਰਿਆ ਰੋੜ ਕੇ ਲੈ ਜਾਂਦਾ ਏ, ਮੁਨਾਫਾ ਕੋਈ ਨਹੀਂ ਹੁੰਦਾ। ਸਾਨੂੰ ਐਮਐਸਪੀ ਦਾ ਵੀ ਮੁਨਾਫਾ ਤਾਂ ਹੋਏਗਾ ਜੇ ਸਾਡੀਆਂ ਪੈਲੀਆਂ ਵਿੱਚ ਫਸਲਾਂ ਆਉਣਗੀਆਂ, ਤੇ ਸਾਡੀਆਂ ਫਸਲਾਂ ਰੁੜ ਜਾਂਦੀਆਂ ਏ, ਜ਼ਮੀਨ ਵੀਹ ਵੀਹ ਫੁੱਟ ਟੋਏ ਪੈ ਜਾਂਦੇ ਆ, ਦਸ ਦਸ ਫੁੱਟ ਉੱਚੇ ਹੋ ਜਾਂਦੇ ਆ, ਤੇ ਕਿਸਾਨ ਕੀ ਕਰਨ? ਅੱਜ ਅਸੀਂ ਇਹ ਆਪਣਾ ਪ੍ਰੋਟੈਸਟ ਕਰਨ ਵਾਸਤੇ, ਡੱਲੇਵਾਲ ਸਾਹਿਬ ਨੂੰ ਪੂਰਨ ਹਮਾਇਤ ਦੇਣ ਵਾਸਤੇ, ਬਾਕੀ ਜਥੇਬੰਦੀਆਂ ਦੀਆਂ ਜਿਹੜੀਆਂ ਖਨੌਰੀ ਬੈਠੀਆਂ ਵਾ ਉਹਨਾਂ ਦੇ ਰਿਗਾਰਡ ਵਿੱਚ ਟਰੈਕਟਰ ਮਾਰਚ ਕੱਢ ਰਹੇ ਆ। ਸਰ ਜਜਵਿੰਦਰ ਸਿੰਘ ਨੇ ਇੱਥੇ ਸਭਰਾ ਖੜੇ ਆ, ਤੁਰਨ ਲੱਗੇ। ਤਕਰੀਬਨ ਪੈਂਤੀ ਚਾਲੀ ਦੇ ਲਾਗੇ ਬੰਨੇ ਟਰੈਕਟਰ ਨੇ, ਬੜੇ ਲੋਕ ਨੇ, ਬੜੇ ਕਿਸਾਨ ਨੇ। ਸਾਡੀ ਤਾਂ ਇਹੋ ਹੀ ਬੇਨਤੀ ਆ ਕਿ ਸਾਡੇ ਪੰਦਰਾਂ ਅਗਸਤ, ਛੱਬੀ ਜਨਵਰੀ ਤਾਂ ਹੀ ਬੈਟਰ ਮਨਾਵਾਂਗੇ ਜੇ ਸਾਡੇ ਹੱਕ, ਇਹ ਨਹੀਂ ਅਸੀਂ ਮੰਗਦੇ, ਕੋਈ ਨਜਾਇਜ਼ ਮੰਗ ਨਹੀਂ ਮੰਨਦੇ, ਜਿਹੜੇ ਸਾਡੇ ਰਾਈਟ ਆ ਉਹਨਾਂ ਨੂੰ ਯੂਨੀਅਨ ਗਵਰਨਮੈਂਟ, ਸਟੇਟ ਗਵਰਨਮੈਂਟ ਜਿਹੜੀ ਉਹ ਪੂਰਤੀ ਕਰੇ। ਸਾਡੀ ਇਹੋ ਤੇ ਗੱਲ ਆ ਜੀ। ਇਸ ਕਰਕੇ ਅਸੀਂ ਸੜਕਾਂ ਤੇ ਰੁਲ ਰਹੇ ਆ। ਸਾਡਾ ਕੋਈ ਸ਼ੌਕ ਨਹੀਂਗਾ ਵੀ ਇੰਨੇ ਪਵਿੱਤਰ ਦਿਹਾੜੇ ਤੇ ਅਸੀਂ ਮਾਰਚ ਕਰੀਏ।
ਮੰਨ ਲਿਆ ਜਾਵੇ ਵੀ ਇੱਕ ਟਰੈਕਟਰ ਜਿਹੜਾ ਵਾ ਤਕਰੀਬਨ ਤਕਰੀਬਨ ਦੋ ਢਾਈ ਹਜ਼ਾਰ ਦਾ ਤੇਲ ਵੀ ਖਾ ਲੇਗਾ। ਜੇ ਚਾਲੀ ਟਰੈਕਟਰ ਵੀ ਸਾਡੇ ਹੋਏ ਤੇ ਤਕਰੀਬਨ ਤਕਰੀਬਨ ਲੱਖ ਰੁਪਏ ਦਾ ਤੇਲ ਇਹਨਾਂ ਸਾਰੇ ਕਿਸਾਨਾਂ ਦੀਆਂ ਜੇਬਾਂ ਚੋਂ ਜਾਣਾ ਵਾ। ਇਹ ਵੀ ਸਾਡਾ ਬੜਾ ਬੜਾ ਲਾਸ ਹੈ, ਪਰ ਸਾਡਾ ਇਹ ਪ੍ਰੋਟੈਸਟ ਕਰਨ ਦਾ ਇੱਕ ਮੈਥਡ ਆ, ਸ਼ਾਂਤਮਈ ਆ, ਕੋਈ ਹੱਲਾ ਗੁੱਲਾ ਬਾਲਾ ਨਹੀਂ, ਕੋਈ ਰਸਤਾ ਨਹੀਂ ਰੋਕਣਾ। ਇਹ ਸਾਡੀ ਬੇਨਤੀ ਆ ਵੀ ਸਾਡੇ ਹੱਕ ਇਮੀਡੀਏਟਲੀ ਯੂਨੀਅਨ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਦੇ ਦੇਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਗੁਰਜੀਤ ਸਿੰਘ, ਜ਼ੋਨ ਪ੍ਰਧਾਨ ਕੋਟਬੁੱਢਾ ਜੀ।
ਕੀ ਕਹਿਣਾ ਚਾਹੋਗੇ ਯਾਰ, ਟਰੈਕਟਰ ਰੋਸ ਪ੍ਰਦਰਸ਼ਨ ਜਿਹੜਾ ਕੀਤਾ?
ਇਹ ਜੀ ਸਾਡੀ ਤਰਾਸਦੀ ਆ ਜਿਹੜੀ ਸਾਨੂੰ ਅ, ਅਸੀਂ ਹੱਕ ਜਿਹੜੇ ਸਾਨੂੰ ਵਾਂਝਾ ਰੱਖਿਆ ਜਾ ਰਿਹਾ ਤੇ ਜਿਹੜੀ ਸੈਂਟਰ ਗਵਰਨਮੈਂਟ ਆ, ਇਹ ਸਾਨੂੰ ਜਿਹੜੇ ਹੱਕ ਬਣਦੇ ਹੱਕ ਨਹੀਂ ਅ, ਦੇਣ ਦੇ ਬਾਵਜੂਦ ਅਸੀਂ ਇਹ ਪ੍ਰੋਟੈਸਟ ਕਰ ਰਹੇ ਆ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ ਦੇ ਅ, ਯੋਗ ਅਗਵਾਈ ਦੇ ਵਿੱਚ। ਤੇ ਬਾਕੀ ਦਾ ਜਿਹੜਾ ਅ, ਰਣਨੀਤੀ ਆ, ਅੱਗੇ ਤੁਹਾਨੂੰ ਸਰਦਾਰ ਜਸਬੀਰ ਸਿੰਘ ਆਹਲੂਵਾਲੀਆ ਸਾਹਿਬ ਜੀ ਦੱਸਣਗੇ ਜੀ।
ਬਾਬਾ ਸਾਰਜ, ਪਿੰਡ ਸਭਰਾ ਵਾ।
ਕੀ ਕਹਿਣਾ, ਅੱਜ ਜਿਹੜਾ ਟਰੈਕਟਰ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਕੇਂਦਰ ਸਰਕਾਰ ਦੇ ਵਿਰੁੱਧ ਦਾ, ਕੀ ਕਹਿਣਾ ਤੁਹਾਡਾ?
ਇਹ ਜੀ ਕਈਆਂ ਚਿਰਾਂ ਤੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਦਰਿਆ ਦੇ ਵਿੱਚ ਪਈਆਂ ਵਾ ਨਾ, ਤੇ ਉਹ ਨਾਂ ਦੀਆਂ ਜ਼ਮੀਨਾਂ ਵਾ, ਜਦੋਂ ਫਸਲ ਨਹੀਂ ਦਿੰਦੀਆਂ ਤੇ ਜਿਹੜੇ ਪਰਿਵਾਰ ਆ ਉਹ ਵੀ ਸਾਡੇ ਜਿਹੜੇ ਆ ਭੁੱਖੇ ਮਰਨ ਵਾਲੀ ਗੱਲ ਆ। ਤੇ ਉਮਰ ਸਾਡੀ ਤੇ ਲੰਘ ਗਈ ਆ, ਤੇ ਗਾਂਹ ਆਉਣ ਵਾਲੀ ਪੀੜ੍ਹੀ ਤੇ ਅਸੀਂ ਆਨੇ ਆ ਵੀ ਕੋਈ ਸੌਖਾ ਸਾਹ ਆ ਜਾਵੇ। ਤੇ ਸਾਡੀਆਂ ਨੇ ਜ਼ਮੀਨਾਂ ਦਰਿਆ ਦੇ ਵਿੱਚ ਪਈਆਂ ਵਾ, ਜਿੰਨੀ ਚਿਰ ਇਹ ਗਵਰਨਮੈਂਟ ਨੂੰ ਦਰਿਆ ਨੂੰ ਪੱਕਿਆ ਨਹੀਂ ਕਰਦੀ ਤੇ ਸਾਨੂੰ ਉਹਨਾਂ ਜ਼ਮੀਨਾਂ ਦਾ ਠੇਕਾ ਦਿੱਤਾ ਜਾਵੇ ਜਾਂ ਸਾਡੇ ਪਰਿਵਾਰ ਦੇ ਜੀ ਨੂੰ ਇੱਕ ਇੱਕ ਨੌਕਰੀ ਮਿਲ ਸਕੇ, ਤੇ ਫੇਰ ਹੀ ਸਾਡਾ ਹੱਲ ਹੋਊਗਾ। ਜਿੱਥੇ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਆ, ਜਦੋਂ ਪਾਣੀ ਆਉਂਦਾ ਉਦੋਂ ਜਿਹੜੀਆਂ ਗੱਡੀਆਂ, ਡੀਸੀ, ਅਫਸਰਸ਼ਾਹੀ ਜਿਹੜੀ ਸਾਰੀ ਇੱਥੇ ਪਹੁੰਚਦੀ ਆ, ਤੇ ਜਿੰਨੂੰ ਉਹ ਪਾਣੀ ਲੈ ਜਾਂਦਾ ਉਦੋਂ ਬਾਅਦ ਚ ਕਿਸੇ ਬੰਦੇ ਦੀ ਬਾਤ ਨਹੀਂ ਪੁੱਛੀ ਜਾਂਦੀ। ਮੇਰੀ ਬੇਨਤੀ ਹੈ ਇਸ ਗੱਲ ਦੀ ਹੈ ਸਰਕਾਰ ਨੂੰ ਵੀ ਇਹਨਾਂ ਦਾ ਜਿਹੜਾ ਵਾ ਉਪਰਾਲਾ ਜਿਹੜਾ ਜ਼ਰੂਰੀ ਸੋਚਿਆ ਜਾਵੇ, ਜਿਨ੍ਹਾਂ ਨੇ ਜ਼ਮੀਨਾਂ ਦਰਿਆ ਦੇ ਵਿੱਚ ਪਈਆਂ ਉਹਨਾਂ ਭਰਾਵਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇੰਨੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।